ਦੋਸਤੋ, ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਇਨਸਾਨ ਬੋਲਣਾ ਤਾਂ ਜਨਮ ਤੋਂ ਕੁਝ ਸਮੇਂ ਬਾਅਦ ਹੀ ਸਿੱਖ ਜਾਂਦਾ ਹੈ, ਪਰ ਕਦੋਂ, ਕਿੱਥੇ ਅਤੇ ਕੀ ਬੋਲਣਾ ਹੈ, ਇਹ ਸਿੱਖਣ ਵਿੱਚ ਸਾਰੀ ਉਮਰ ਲੰਘ ਜਾਂਦੀ ਹੈ। ਇਸ ਕਹਾਣੀ ਨੂੰ ਬਹੁਤ ਧਿਆਨ ਨਾਲ ਸੁਣਨਾ, ਕਿਉਂਕਿ ਇਹ ਕਹਾਣੀ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਇੱਕ ਸਮੇਂ ਦੀ ਗੱਲ ਹੈ, ਬੁੱਧ ਆਸ਼ਰਮ ਵਿੱਚ ਰਹਿਣ ਵਾਲਾ ਇੱਕ ਭਿਕਸ਼ੂ ਗੁਰੂ ਜੀ ਦੇ ਕੋਲ ਆਉਂਦਾ ਹੈ ਅਤੇ ਗੁਰੂ ਜੀ ਨੂੰ ਕਹਿੰਦਾ ਹੈ, ਗੁਰੂ ਜੀ, ਮੈਂ ਹੁਣ ਇਸ ਆਸ਼ਰਮ ਵਿੱਚ ਨਹੀਂ ਰਹਿਣਾ ਚਾਹੁੰਦਾ। ਗੁਰੂ ਨੇ ਪੁੱਛਿਆ, ਕਿਉਂ ਪੁੱਤਰ, ਕੀ ਗੱਲ ਹੋ ਗਈ, ਤੂੰ ਇੰਨਾ ਪਰੇਸ਼ਾਨ ਕਿਉਂ ਲੱਗ ਰਿਹਾ ਹੈ? ਭਿਕਸ਼ੂ ਨੇ ਕਿਹਾ, ਗੁਰੂਦੇਵ, ਆਸ਼ਰਮ ਵਿੱਚ ਰਹਿਣ ਵਾਲੇ ਦੂਸਰੇ ਭਿਕਸ਼ੂ ਇਹ ਕਹਿ ਕੇ ਮੇਰਾ ਮਜ਼ਾਕ ਉਡਾਉਂਦੇ ਹਨ ਕਿ ਤੂੰ ਗਰੀਬ ਹੈ, ਤੇਰੇ ਘਰ ਵਿੱਚ ਰੋਟੀ ਬਣਾਉਣ ਦੇ ਲਈ ਰਾਸ਼ਨ ਤੱਕ ਨਹੀਂ ਹੁੰਦਾ, ਤੇਰਾ ਪਿਓ ਸ਼ਰਾਬੀ ਹੈ ਜਿਹੜਾ ਸ਼ਰਾਬ ਪੀ ਕੇ ਤੇਰੀ ਮਾਂ, ਤੇਰੇ ਭੈਣ ਭਰਾਵਾਂ ਨੂੰ ਕੁੱਟਦਾ ਮਾਰਦਾ ਰਹਿੰਦਾ ਹੈ, ਤੂੰ ਐਦਾਂ ਦੇ ਘਰ ਵਿੱਚ ਰਹਿ ਕਿਵੇਂ ਲੈਂਦਾ ਹੈ? ਇੰਨਾ ਕਹਿ ਕੇ ਉਹ ਭਿਕਸ਼ੂ ਰੋਣ ਲੱਗ ਗਿਆ। ਗੁਰੂਦੇਵ ਨੇ ਉਸ ਦੀ ਗੱਲ ਪੂਰੇ ਧਿਆਨ ਨਾਲ ਸੁਣੀ ਅਤੇ ਫਿਰ ਥੋੜ੍ਹੀ ਦੇਰ ਸੋਚਣ ਤੋਂ ਬਾਅਦ ਉਸ ਨੂੰ ਪੁੱਛਿਆ, ਤੇਰੇ ਸਾਥੀਆਂ ਨੂੰ ਇਹ ਗੱਲ ਕਿਸ ਨੇ ਦੱਸੀ ਕਿ ਤੇਰੇ ਘਰ ਦੇ ਹਾਲਾਤ ਕਿਵੇਂ ਦੇ ਹਨ? ਭਿਕਸ਼ੂ ਨੇ ਕਿਹਾ, ਅਸਲ ਵਿੱਚ ਗੁਰੂ ਜੀ, ਹਮਦਰਦੀ ਦੀ ਆਸ ਵਿੱਚ ਮੈਂ ਖੁਦ ਹੀ ਇਹ ਗੱਲ ਆਪਣੇ ਮਿੱਤਰਾਂ ਨੂੰ ਦੱਸੀ ਸੀ। ਗੁਰੂ ਨੇ ਕਿਹਾ, ਫਿਰ ਹੁਣ ਅਗਰ ਤੇਰੇ ਮਿੱਤਰ ਤੇਰਾ ਮਜ਼ਾਕ ਉਡਾਉਂਦੇ ਹਨ ਤਾਂ ਇਹਦੇ ਵਿੱਚ ਤੇਰੀ ਹੀ ਗਲਤੀ ਹੈ, ਕਿਉਂਕਿ ਤੈਨੂੰ ਇਹ ਗੱਲਾਂ ਆਪਣੇ ਖੁਦ ਤੱਕ ਹੀ ਸੀਮਤ ਰੱਖਣੀਆਂ ਚਾਹੀਦੀਆਂ ਸਨ। ਸੁਣੋ, ਸਾਡੇ ਜੀਵਨ ਵਿੱਚ ਕੁਝ ਅਜਿਹੀਆਂ ਗੱਲਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਸਾਨੂੰ ਖੁਦ ਤੱਕ ਹੀ ਸੀਮਤ ਰੱਖਣਾ ਚਾਹੀਦਾ ਹੈ, ਲੇਕਿਨ ਤੂੰ ਉਹਨਾਂ ਨੂੰ ਦੂਜਿਆਂ ਨੂੰ ਦੱਸਣ ਦੀ ਗਲਤੀ ਕਰ ਦਿੱਤੀ ਹੈ। ਭਿਕਸ਼ੂ ਨੇ ਕਿਹਾ, ਤਾਂ ਫਿਰ ਗੁਰੂ ਜੀ, ਮੈਂ ਹੁਣ ਕੀ ਕਰਾਂ? ਗੁਰੂ ਨੇ ਕਿਹਾ, ਜੋ ਹੋ ਗਿਆ ਹੈ ਉਸ ਨੂੰ ਤਾਂ ਨਹੀਂ ਹੁਣ ਬਦਲਿਆ ਜਾ ਸਕਦਾ, ਲੇਕਿਨ ਮੈਂ ਅੱਜ ਤੈਨੂੰ 7 ਅਜਿਹੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਦੇ ਬਾਰੇ ਵਿੱਚ ਤੂੰ ਕਦੇ ਕਿਸੇ ਨੂੰ ਨਹੀਂ ਦੱਸਣਾ। ਇਹਨਾਂ ਵਿੱਚੋਂ ਜਿਹੜੀ ਛੇਵੀਂ ਗੱਲ ਹੈ ਨਾ, ਉਹ ਤਾਂ ਕਦੇ ਕਿਸੇ ਨੂੰ ਭੁੱਲ ਕੇ ਵੀ ਨਹੀਂ ਦੱਸਣੀ। ਭਿਕਸ਼ੂ ਨੇ ਬੜੀ ਹੀ ਉਤਸੁਕਤਾ ਨਾਲ ਕਿਹਾ, ਦੱਸੋ ਗੁਰੂ ਜੀ, ਉਹ ਗੱਲਾਂ ਕਿਹੜੀਆਂ ਹਨ? ਗੁਰੂ ਨੇ ਕਿਹਾ, ਇਹਨਾਂ ਗੱਲਾਂ ਨੂੰ ਧਿਆਨ ਨਾਲ ਸੁਣਨਾ ਅਤੇ ਉਮਰ ਭਰ ਯਾਦ ਰੱਖਣਾ, ਕਿਉਂਕਿ ਇਹ ਗੱਲਾਂ ਤੇਰੇ ਜ਼ਿੰਦਗੀ ਭਰ ਕੰਮ ਆਉਣਗੀਆਂ। ਗੁਰੂ ਨੇ ਕਿਹਾ, ਪਹਿਲੀ ਗੱਲ ਜੋ ਤੈਨੂੰ ਕਦੇ ਕਿਸੇ ਨੂੰ ਨਹੀਂ ਦੱਸਣੀ, ਉਹ ਹੈ ਤੇਰੇ ਜੀਵਨ ਦਾ ਲਕਸ਼ ਅਤੇ ਤੇਰੇ ਸੁਪਨੇ। ਅਸੀਂ ਅਕਸਰ ਲੋਕਾਂ ਦੀਆਂ ਨਜ਼ਰਾਂ ਵਿੱਚ ਚੰਗਾ ਬਣਨ ਅਤੇ ਇਹ ਦਿਖਾਉਣ ਦੇ ਲਈ ਕਿ ਅਸੀਂ ਕਿੰਨੀ ਦੂਰ ਦੀ ਸੋਚ ਰੱਖਦੇ ਹਾਂ, ਸਾਡੀ ਮੰਜ਼ਿਲ ਕਿੰਨੀ ਵੱਡੀ ਹੈ ਦੇ ਚੱਕਰ ਵਿੱਚ ਅਕਸਰ ਅਸੀਂ ਆਪਣੇ ਸੁਪਨੇ ਲੋਕਾਂ ਨੂੰ ਦੱਸ ਦਿੰਦੇ ਹਾਂ।
ਭਿਕਸ਼ੂ ਨੇ ਕਿਹਾ, ਇਸ ਵਿੱਚ ਗਲਤ ਕੀ ਹੈ? ਗੁਰੂ ਜੀ, ਅਸੀਂ ਆਪਣਾ ਸੁਪਨਾ ਇੱਕ ਆਈਡੀਆ ਹੀ ਤਾਂ ਸ਼ੇਅਰ ਕਰਦੇ ਹਾਂ। ਗੁਰੂ ਨੇ ਕਿਹਾ, ਕਿਸੇ ਨੂੰ ਆਪਣੇ ਸੁਪਨੇ ਦੱਸਣਾ ਗਲਤ ਨਹੀਂ ਹੈ, ਲੇਕਿਨ ਜਦੋਂ ਅਸੀਂ ਇਹ ਕਰਦੇ ਹਾਂ ਤਾਂ ਸਾਡੇ ਅੰਦਰ ਇੱਕ ਸੰਤੁਸ਼ਟੀ ਦਾ ਭਾਵ ਆ ਜਾਂਦਾ ਹੈ, ਜਿਸ ਨਾਲ ਸਾਡੇ ਅੰਦਰ ਆਪਣੇ ਲਕਸ਼ ਦੇ ਪ੍ਰਤੀ ਸਮਰਪਣ ਅਤੇ ਜਨੂੰਨ ਨਹੀਂ ਰਹਿ ਜਾਂਦਾ, ਜਿਹੜਾ ਲੋਕਾਂ ਨੂੰ ਆਪਣਾ ਲਕਸ਼ ਦੱਸਣ ਤੋਂ ਪਹਿਲਾਂ ਹੁੰਦਾ ਹੈ, ਜਿਸ ਨਾਲ ਇਸ ਗੱਲ ਦੀ ਸੰਭਾਵਨਾ ਵੱਧ ਜਾਂਦੀ ਹੈ ਕਿ ਅਸੀਂ ਆਪਣੇ ਲਕਸ਼ ਤੋਂ ਵਾਂਝੇ ਰਹਿ ਜਾਈਏ। ਦੂਸਰਾ, ਜਦੋਂ ਅਸੀਂ ਆਪਣੇ ਸੁਪਨੇ ਦੂਸਰਿਆਂ ਨੂੰ ਦੱਸਦੇ ਹਾਂ ਤਾਂ ਦੂਸਰਿਆਂ ਦੀ ਸਾਡੇ ਪ੍ਰਤੀ ਉਮੀਦ ਵੱਧ ਜਾਂਦੀ ਹੈ। ਉਹ ਸਾਡੇ ਉੱਪਰ ਜ਼ਿਆਦਾ ਧਿਆਨ ਦੇਣ ਲੱਗਦੇ ਹਨ, ਜੋ ਅੰਤ ਸਾਡੇ ਤਣਾਅ ਨੂੰ ਵਧਾਉਂਦਾ ਹੈ ਅਤੇ ਇਹ ਤਣਾਅ ਸਾਡੇ ਜੀਵਨ ਵਿੱਚ ਅਸੰਤੁਲਨ ਪੈਦਾ ਕਰਦਾ ਹੈ। ਦੂਸਰੀ ਗੱਲ ਜਿਹੜੀ ਕਦੇ ਵੀ ਲੋਕਾਂ ਨੂੰ ਨਹੀਂ ਦੱਸਣੀ, ਉਹ ਹੈ ਆਪਣੇ ਜੀਵਨ ਦੀਆਂ ਪਰੇਸ਼ਾਨੀਆਂ, ਸਮੱਸਿਆਵਾਂ। ਲੋਕਾਂ ਨੂੰ ਆਪਣੇ ਜੀਵਨ ਦੀਆਂ ਪਰੇਸ਼ਾਨੀਆਂ ਦੱਸਣਾ ਮਤਲਬ ਆਪਣੇ ਲਈ ਇੱਕ ਹੋਰ ਪਰੇਸ਼ਾਨੀ ਖੜ੍ਹੀ ਕਰਨਾ। ਹਾਲਾਂਕਿ ਜਦੋਂ ਅਸੀਂ ਕਿਸੇ ਨਾਲ ਆਪਣੀ ਪਰੇਸ਼ਾਨੀ ਸਾਂਝੀ ਕਰਦੇ ਹਾਂ ਤਾਂ ਉਸ ਸਮੇਂ ਸਾਨੂੰ ਕੁਝ ਹਲਕਾ ਮਹਿਸੂਸ ਹੁੰਦਾ ਹੈ ਅਤੇ ਸਾਡੇ ਅੰਦਰਲਾ ਦੁੱਖ ਥੋੜ੍ਹਾ ਘਟਦਾ ਵੀ ਹੈ, ਲੇਕਿਨ ਜ਼ਿਆਦਾਤਰ ਸਮੇਂ ਲੋਕ ਸਾਡੀ ਪਰੇਸ਼ਾਨੀ ਘੱਟ ਨਹੀਂ ਕਰਦੇ, ਬਲਕਿ ਹੋਰ ਨਵੀਆਂ ਪਰੇਸ਼ਾਨੀਆਂ ਖੜ੍ਹੀਆਂ ਕਰ ਦਿੰਦੇ ਹਨ। ਅਸੀਂ ਜਿੰਨੇ ਵੀ ਲੋਕਾਂ ਨਾਲ ਆਪਣੀਆਂ ਪਰੇਸ਼ਾਨੀਆਂ ਸਾਂਝੀਆਂ ਕਰਦੇ ਹਾਂ, ਉਹਨਾਂ ਵਿੱਚੋਂ 20% ਲੋਕਾਂ ਨੂੰ ਸਾਡੀਆਂ ਪਰੇਸ਼ਾਨੀਆਂ ਨਾਲ ਕੋਈ ਫਰਕ ਨਹੀਂ ਪੈਂਦਾ। 70% ਲੋਕ ਇਸ ਤੋਂ ਖੁਸ਼ ਹੁੰਦੇ ਹਨ ਕਿ ਅਸੀਂ ਪਰੇਸ਼ਾਨ ਹਾਂ। ਕੇਵਲ 10% ਲੋਕ ਹੀ ਹੁੰਦੇ ਹਨ ਜਿਨ੍ਹਾਂ ਨੂੰ ਸਾਡੀ ਸੱਚ ਵਿੱਚ ਪਰਵਾਹ ਹੁੰਦੀ ਹੈ। ਇਸ ਲਈ ਕਿਸੇ ਨੂੰ ਵੀ ਆਪਣੀਆਂ ਪਰੇਸ਼ਾਨੀਆਂ ਦੱਸਣ ਤੋਂ ਪਹਿਲਾਂ ਇੱਕ ਵਾਰ ਵਿਚਾਰ ਜ਼ਰੂਰ ਕਰੋ ਕਿ ਜਿਸ ਨੂੰ ਅਸੀਂ ਦੱਸਣ ਜਾ ਰਹੇ ਹਾਂ ਉਹ ਪਰੇਸ਼ਾਨੀ ਸਮਝਣ ਦੇ ਲਾਇਕ ਹੈ ਵੀ ਜਾਂ ਨਹੀਂ। ਜੀਵਨ ਵਿੱਚ ਇੱਕ ਗੱਲ ਹਮੇਸ਼ਾ ਯਾਦ ਰੱਖੋ, ਇੱਥੇ ਹਰ ਕੋਈ ਤੁਹਾਨੂੰ ਸਮਝ ਨਹੀਂ ਸਕਦਾ ਅਤੇ ਹਰ ਕਿਸੇ ਨੂੰ ਤੁਸੀਂ ਸਮਝਾ ਨਹੀਂ ਸਕਦੇ। ਤੀਸਰੀ ਗੱਲ ਜਿਹੜੀ ਤੈਨੂੰ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਉਹ ਹੈ ਪਰਿਵਾਰਕ ਸਮੱਸਿਆ। ਹਰ ਪਰਿਵਾਰ ਵਿੱਚ ਕੋਈ ਨਾ ਕੋਈ ਸਮੱਸਿਆ ਹੁੰਦੀ ਹੀ ਹੈ ਅਤੇ ਹਰ ਪਰਿਵਾਰ ਵਿੱਚ ਹਰ ਇਨਸਾਨ ਦਾ ਆਪਣਾ ਅਲੱਗ-ਅਲੱਗ ਕੰਮ ਕਰਨ ਦਾ ਤਰੀਕਾ ਹੁੰਦਾ ਹੈ। ਚਾਹੇ ਤੁਹਾਡੇ ਪਰਿਵਾਰ ਨਾਲ ਕਿਵੇਂ ਦੇ ਵੀ ਸੰਬੰਧ ਹੋਣ, ਪਿਆਰ ਵਾਲੇ ਜਾਂ ਨਫ਼ਰਤ ਵਾਲੇ, ਇਹਨਾਂ ਸੰਬੰਧਾਂ ਵਿੱਚ ਕਦੇ-ਕਦੇ ਲੜਾਈ ਵੀ ਹੁੰਦੀ ਹੈ, ਕਦੇ-ਕਦੇ ਤਣਾਅ ਵੀ ਪੈਦਾ ਹੋ ਜਾਂਦਾ ਹੈ। ਇਸ ਆਪਸੀ ਤਣਾਅ ਦੇ ਬਾਰੇ ਵਿੱਚ ਕਦੇ ਵੀ ਕਿਸੇ ਬਾਹਰੀ ਇਨਸਾਨ ਨਾਲ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਦੇ ਨਾਲ ਕੁਝ ਪ੍ਰਾਪਤ ਤਾਂ ਹੋਣ ਵਾਲਾ ਨਹੀਂ ਹੈ, ਪਰ ਬਾਹਰੀ ਇਨਸਾਨ ਤੁਹਾਡੀ ਇਸ ਪਰਿਵਾਰਕ ਫੁੱਟ ਦਾ ਪੂਰਾ-ਪੂਰਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਸਕਦਾ ਹੈ। ਇਸ ਲਈ ਤੁਹਾਨੂੰ ਆਪਣੇ ਪਰਿਵਾਰ ਨਾਲ ਬੈਠ ਕੇ ਖੁਦ ਹੀ ਇਸ ਦਾ ਰਸਤਾ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਚੌਥੀ ਗੱਲ, ਲੋਕਾਂ ਦੇ ਨਾਲ ਕਦੇ ਵੀ ਇਸ ਦੇ ਬਾਰੇ ਗੱਲ ਨਾ ਕਰੋ ਕਿ ਤੁਸੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਮਾਲਕ ਹੋ ਅਤੇ ਤੁਹਾਡੇ ਕੋਲ ਕੀ-ਕੀ ਸੰਪਤੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਣਾ, ਇਨਸਾਨ ਉਹੀ ਵੱਡਾ ਹੁੰਦਾ ਹੈ ਜਿਹੜਾ ਆਪਣੇ ਨਾਲ ਖੜ੍ਹੇ ਛੋਟੇ ਇਨਸਾਨ ਨੂੰ ਛੋਟਾ ਮਹਿਸੂਸ ਨਾ ਹੋਣ ਦੇਵੇ।
ਪੰਜਵੀਂ ਗੱਲ, ਕਦੇ ਵੀ ਆਪਣੇ ਦਾਨ ਅਤੇ ਪਰਉਪਕਾਰ ਦੇ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਨਾ ਦੱਸੋ। ਇਸ ਦੁਨੀਆ ਨੂੰ ਸਾਡੇ ਦਾਨ ਅਤੇ ਪਰਉਪਕਾਰ ਦੀ ਬਹੁਤ ਜ਼ਰੂਰਤ ਹੈ, ਲੇਕਿਨ ਅਗਰ ਤੁਸੀਂ ਇਹ ਸਿਰਫ ਇਸ ਲਈ ਕਰ ਰਹੇ ਹੋ ਕਿ ਲੋਕ ਤੁਹਾਨੂੰ ਪਸੰਦ ਕਰਨ, ਤਾਂ ਇਸ ਨੂੰ ਅੱਜ ਹੀ ਬੰਦ ਕਰ ਦੇਵੋ। ਦੇਖੋ, ਹਕੀਕਤ ਇਹ ਹੈ ਕਿ ਤੁਹਾਨੂੰ ਲੋਕਾਂ ਦੀ ਮਦਦ ਇਸ ਲਈ ਕਰਨੀ ਚਾਹੀਦੀ ਹੈ ਕਿ ਇਹ ਤੁਹਾਨੂੰ ਅੰਦਰ ਤੋਂ ਸ਼ਾਂਤੀ ਅਤੇ ਸਕੂਨ ਦਿੰਦਾ ਹੈ, ਨਾ ਕਿ ਇਸ ਲਈ ਕਿ ਸਮਾਜ ਤੁਹਾਡੀ ਤਾਰੀਫ ਕਰੇ। ਗੁਰੂ ਨੇ ਕਿਹਾ, ਛੇਵੀਂ ਸਭ ਤੋਂ ਜ਼ਰੂਰੀ ਗੱਲ, ਆਪਣੀ ਆਮਦਨੀ ਅਤੇ ਧਨ ਦੇ ਬਾਰੇ ਵਿੱਚ ਲੋਕਾਂ ਨੂੰ ਕਦੇ ਨਾ ਦੱਸੋ। ਇਹ ਇੱਕ ਅਜਿਹੀ ਗੱਲ ਹੈ ਜਿਸ ਨੂੰ ਸਾਨੂੰ ਆਪਣੇ ਅਤੇ ਆਪਣੇ ਪਰਿਵਾਰ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਹੈ। ਨਾ ਤਾਂ ਕਦੇ ਕਿਸੇ ਤੋਂ ਉਸ ਦੀ ਆਮਦਨ ਬਾਰੇ ਪੁੱਛੋ ਅਤੇ ਨਾ ਕਿਸੇ ਨੂੰ ਆਪਣੀ ਆਮਦਨੀ ਬਾਰੇ ਦੱਸੋ, ਕਿਉਂਕਿ ਇਸ ਨਾਲ ਲੋਕ ਬਹੁਤ ਹੀ ਆਸਾਨੀ ਨਾਲ ਸਾਡੀ ਸਥਿਤੀ ਦਾ ਅਨੁਮਾਨ ਲਗਾ ਲੈਂਦੇ ਹਨ, ਜੋ ਕਿ ਸਾਡੇ ਲਈ ਸਹੀ ਨਹੀਂ ਹੈ। ਸੱਤਵੀਂ ਗੱਲ, ਸਾਡੀ ਸਫਲਤਾ ਦਾ ਰਾਜ਼। ਅਸੀਂ ਕਿਹੜੇ ਤਰੀਕਿਆਂ ਨਾਲ ਸਫਲਤਾ ਹਾਸਲ ਕੀਤੀ ਹੈ, ਇਹ ਦੱਸਣਾ ਗਲਤ ਨਹੀਂ ਹੈ। ਅਗਰ ਕੋਈ ਸਾਡੇ ਦੱਸੇ ਰਾਸਤੇ ਉੱਪਰ ਚੱਲ ਕੇ ਸਫਲਤਾ ਹਾਸਲ ਕਰੇ ਤਾਂ ਇਹ ਚੰਗੀ ਗੱਲ ਹੈ, ਪਰ ਜ਼ਿਆਦਾਤਰ ਲੋਕ ਸਾਡੇ ਦੱਸੇ ਰਾਸਤੇ ਉੱਪਰ ਸਫਲ ਨਹੀਂ ਹੋ ਪਾਉਂਦੇ, ਪਰ ਬਾਅਦ ਵਿੱਚ ਉਹ ਸਾਨੂੰ ਹੀ ਦੋਸ਼ ਦੇਣ ਲੱਗ ਜਾਂਦੇ ਹਨ ਕਿ ਅਸੀਂ ਉਹਨਾਂ ਨੂੰ ਸਹੀ ਰਸਤਾ ਨਹੀਂ ਦੱਸਿਆ, ਕਿਉਂਕਿ ਸਾਰਿਆਂ ਦੇ ਲਈ ਸਫਲਤਾ ਦਾ ਇੱਕ ਹੀ ਤਰੀਕਾ ਕੰਮ ਨਹੀਂ ਕਰਦਾ। ਇਸ ਲਈ ਕਦੇ ਵੀ ਕਿਸੇ ਨੂੰ ਆਪਣੀ ਸਫਲਤਾ ਦਾ ਰਸਤਾ ਨਾ ਦੱਸੋ। ਅਗਰ ਦੱਸਣਾ ਵੀ ਹੋਵੇ ਤਾਂ ਉਦੋਂ ਤੱਕ ਨਾ ਦੱਸੋ ਜਦੋਂ ਤੱਕ ਉਹ ਇਨਸਾਨ ਇਸ ਨੂੰ ਜਾਣਨ ਦੇ ਲਈ ਬਹੁਤ ਜ਼ਿਆਦਾ ਗੰਭੀਰ ਅਤੇ ਦ੍ਰਿੜ ਸੰਕਲਪਿਤ ਨਾ ਹੋਵੇ। ਸਫਲਤਾ ਕਿਸੇ ਕਾਮਯਾਬ ਇਨਸਾਨ ਦੇ ਰਹੱਸ ਜਾਣਨ ਦੇ ਨਾਲ ਨਹੀਂ, ਬਲਕਿ ਸਫਲਤਾ ਦਾ ਦ੍ਰਿੜ ਸੰਕਲਪ, ਸਖਤ ਮਿਹਨਤ ਅਤੇ ਵਿਸ਼ਵਾਸ ਨਾਲ ਮਿਲਦੀ ਹੈ। ਹੁਣ ਉਹ ਲੜਕਾ ਅੰਦਰ ਤੋਂ ਬਹੁਤ ਹਲਕਾ ਮਹਿਸੂਸ ਕਰ ਰਿਹਾ ਸੀ। ਉਸਨੇ ਮਨ ਹੀ ਮਨ ਨਿਸ਼ਚਾ ਕੀਤਾ ਕਿ ਅੱਜ ਤੋਂ ਬਾਅਦ ਉਹ ਆਪਣੇ ਰਹੱਸ ਕਦੇ ਕਿਸੇ ਨੂੰ ਨਹੀਂ ਦੱਸੇਗਾ। ਉਸਨੇ ਗੁਰੂ ਦਾ ਧੰਨਵਾਦ ਕੀਤਾ ਅਤੇ ਉੱਥੋਂ ਚਲਿਆ ਗਿਆ।